ਅੱਜ ਮੈਂ SATISH KAUL ਜੀ ਦੇ ਕੋਲ ਬੈਠਾ, ਜਿਨ੍ਹਾਂ ਦੀ ਮੈਂ ਕੱਲ ਗੱਲ ਕੀਤੀ ਸੀ। ਇਹ ਕਿਹਾ ਸੀ ਕਿ ਉਹ ਬੰਦਾ ਮਰ ਰਿਹਾ ਹੈ, ਉਹ ਬੰਦਾ 3 ਸਾਲ ਤੋਂ ਹਸਪਤਾਲ ਦੇ ਵਿੱਚ ਪਿਆ ਹੈ। ਮੇਰੇ ਤੋਂ ਹੋ ਗਈ ਹੈ ਗਲਤੀ, ਮੇਰੇ ਵੱਲੋਂ ਅੱਜ ਤੋਂ ਬਾਅਦ ਕੋਈ ਖੂਹ 'ਚ ਡਿੱਗਿਆ ਫਿਰ ਮੈਂ ਨਹੀਂ ਜੀ ਚੱਕਣਾ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ YOGRAJ singh ਤੇ SATISH KAUL ਦੇ ਵਿੱਚ ਚੱਲ ਰਹੇ ਵਿਵਾਦ ਦੀ। ਦੋਸਤੋ, ਅੱਜ ਅਸੀਂ ਡਿਟੇਲ ਵਿੱਚ ਗੱਲ ਕਰਾਂਗੇ ਇਸ ਵਿਵਾਦ ਬਾਰੇ। ਦੋਸਤੋ, ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨੋਟੀਫਿਕੇਸ਼ਨ ਵਾਲੀ ਘੰਟੀ ਨੂੰ ਵੀ ਦਬਾ ਦਿਓ। ਦੋਸਤੋ, ਗੱਲ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ 8 ਸਾਲ ਪਿੱਛੇ ਲੈ ਜਾਂਦੇ ਹਾਂ। ਦੋਸਤੋ, YOGRAJ singh ਦੀ ਮੁਲਾਕਾਤ SATISH KAUL ਦੇ ਨਾਲ ਲੁਧਿਆਣੇ ਦੇ ਕੋਲ ਇੱਕ ਅਨਾਥ ਆਸ਼ਰਮ ਦੇ ਵਿੱਚ ਹੋਈ ਸੀ, ਜਦੋਂ ਉਹਨਾਂ ਦੀ ਬਿਮਾਰੀ ਦੇ ਦੌਰਾਨ ਯੋਗਰਾਜ SATISH KAUL ਨੂੰ ਮਿਲਣ ਗਏ ਸਨ ਤੇ ਯੋਗਰਾਜ ਦੇ ਅਨੁਸਾਰ ਉਸ ਟਾਈਮ ਸਭ ਕੁਝ ਠੀਕ ਚੱਲ ਰਿਹਾ ਸੀ।
ਅੱਜ ਤੋਂ 8 ਸਾਲ ਪਹਿਲਾਂ ਮੈਨੂੰ ਮਿਲਿਆ ਸੀਗਾ, ਜਦੋਂ ਦੁਰਾਹੇ ਦੇ ਕੋਲ ਇੱਕ ਅਨਾਥ ਆਸ਼ਰਮ 'ਚ ਰਹਿ ਰਹੇ ਸੀ।
ਤੇ ਜੇ ਅਸੀਂ ਥੋੜਾ ਫਾਸਟ ਫਾਰਵਰਡ ਹੋ ਕੇ ਅੱਜ ਤੋਂ ਠੀਕ 3 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਯੋਗਰਾਜ ਦੀ ਅਚਾਨਕ ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ ਸੋਸ਼ਲ ਮੀਡੀਆ ਤੇ, ਜਿਸ ਦੇ ਵਿੱਚ ਕਿ ਯੋਗਰਾਜ ਫਿਲਮ ਇੰਡਸਟਰੀ ਦੇ ਸਾਰੇ ਲੋਕਾਂ ਨੂੰ ਲਾਹਨਤਾਂ ਪਾਉਂਦੇ ਨਜ਼ਰ ਆਏ ਹਨ ਕਿ ਕੋਈ SATISH KAUL ਦੀ ਮਦਦ ਕਿਉਂ ਨਹੀਂ ਕਰਦਾ।
ਪੰਜਾਬੀ ਇੰਡਸਟਰੀ ਦਾ ਥੰਮ ਨੇ, ਅੱਜ ਤੁਹਾਡੇ ਤੇ ਮੂੰਹ ਬੰਦ ਕਿਉਂ ਹੋ ਜਾਂਦੇ ਨੇ ਜਦ ਮੈਂ ਤੁਹਾਨੂੰ ਗੱਲ ਪੁੱਛਦਾ? ਅੱਜ ਆ ਕੇ ਉਹਦੇ ਕੋਲ ਆ ਕੇ ਉਹਦੀ ਸੇਵਾ ਕਿਉਂ ਨਹੀਂ ਕਰਦੇ? ਅੱਜ ਆ ਕੇ ਉਹਨੂੰ ਕਿਉਂ ਨਹੀਂ ਪੁੱਛਦੇ ਤੂੰ ਸਾਡਾ ਭਰਾ ਹੈ, ਸਾਨੂੰ ਸਾਡੀ ਇੰਡਸਟਰੀ ਦਾ ਸੀਨੀਅਰ ਹੈ? ਔਰ ਜਿੱਦਣ ਰੱਬ ਨਾ ਕਰੇ ਇਹ ਕਿਤੇ ਇਸ ਦੁਨੀਆ ਤੋਂ ਚਲਾ ਗਿਆ, ਫਿਰ ਮੇਰੇ ਵਰਗੇ ਦੀ ਇੰਟਰਵਿਊ ਲੈ ਤੋਂ ਫਿਰਾਂਗੇ, ਓ ਜੀ ਅੱਜ ਤਾਂ ਪੰਜਾਬੀ ਨੂੰ ਬੜਾ ਨੁਕਸਾਨ ਹੋ ਗਿਆ ਜੀ।
ਪਰ ਦੋਸਤੋ, ਅਸਲ ਮੁੱਦਾ ਉਦੋਂ ਗਰਮਾਉਂਦਾ ਹੈ ਜਦੋਂ ਹਾਲ ਹੀ ਵਿੱਚ ਹੋਈ ਇੱਕ ਪ੍ਰੈਸ ਕਾਨਫਰੰਸ ਦੌਰਾਨ ਯੋਗਰਾਜ ਇਹ ਕਹਿ ਦਿੰਦੇ ਹਨ ਕਿ SATISH KAUL ਦੇ ਨਾਲ ਉਹਨਾਂ ਦੀ ਕੇਅਰ ਟੇਕਰ ਯਾਨੀ ਕਿ ਸਤਿਆ ਦੇਵੀ ਟੌਰਚਰ ਕਰ ਰਹੀ ਹੈ ਤੇ ਉਹਨਾਂ ਦੀ ਮਦਦ ਲਈ ਦਿੱਤੇ ਗਏ ਸਾਰੇ ਪੈਸੇ ਉਹ ਖੁਦ ਹੀ ਰੱਖ ਰਹੀ ਹੈ ਤੇ SATISH KAUL ਨੂੰ 2-2 3-3 ਦਿਨ ਭੁੱਖਾ ਰੱਖਦੀ ਹੈ। ਤੇ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ SATISH KAUL ਕਾਲ ਦੇ ਦੌਰਾਨ ਉਹਨਾਂ ਨਾਲ ਕਈ ਵਾਰ ਰੋ ਕੇ ਵੀ ਗੱਲ ਕਰਦੇ ਹਨ ਕਿ ਉਹਨਾਂ ਨੇ 2 ਦਿਨ ਤੋਂ ਰੋਟੀ ਨਹੀਂ ਖਾਧੀ।
ਮੈਂ ਟੈਲੀਫੋਨ ਕੀਤਾ ਸੀ, ਸਤੀਸ਼ ਕਹਿੰਦਾ ਹਾਂ ਮੈਨੂੰ ਮੁਝੇ ਕੱਲ ਆ ਕੇ ਲੈ ਜਾਓ, ਗਾੜੀ ਭੇਜ ਦਿਓ। ਤਾਂ ਉਸੇ ਵਕਤ ਉਸ ਔਰਤ ਨੇ ਪਿੱਛੋਂ ਗਾਲਾਂ ਕੱਢੀਆਂ।
ਤੇ ਦੋਸਤੋ, ਉੱਤੋਂ SATISH KAUL ਦਾ ਰਿਪਲਾਈ ਆਉਂਦਾ ਹੈ ਕਿ ਯੋਗਰਾਜ ਉਹਨਾਂ ਨੂੰ ਰਾਤ ਨੂੰ 10-10 11-11 ਵਜੇ ਕਈ ਵਾਰ ਫੋਨ ਕਰਕੇ ਤੰਗ ਕਰਦਾ ਹੈ ਤੇ ਜੋ ਵੀ ਉਹ ਕਹਿ ਰਿਹਾ ਹੈ ਉਹ ਸਰਾਸਰ ਝੂਠ ਹੈ ਤੇ ਸਤਿਆ ਦੇਵੀ ਉਹਨਾਂ ਲਈ ਇੱਕ ਰੱਬ ਦਾ ਰੂਪ ਹੈ।
ਇਹ ਅਗਰ ਨਹੀਂ ਹੁੰਦੇ, ਮੈਂ ਮਿੱਟੀ 'ਚ ਰੁਲ ਗਿਆ ਹੁੰਦਾ, ਕਿਉਂਕਿ ਜਿੰਨੀ ਸੇਵਾ ਇਹਨਾਂ ਨੇ ਕੀਤੀ, ਮੇਰੀ ਸੇਵਾ ਜ਼ਿੰਦਗੀ 'ਚ ਕਿਸੇ ਨੇ ਨਹੀਂ ਕੀਤੀ। ਔਰ ਇੱਥੇ ਲਾਂਛਨ ਲਾਂਦਾ, ਮੈਂ ਰਾਤ ਨੂੰ 10-10 ਵਜੇ ਫੋਨ ਕਰਦਾ। ਉਹ ਦੱਸੋ, ਮੈਂ ਬੀਪੀ ਦਾ, ਅਗਰ ਮੈਂ ਮਰ ਗਿਆ ਨਾ, ਅਸੀਂ ਦੋਨੋਂ ਮਰ ਗਏ, ਇਹਦਾ ਜ਼ਿੰਮੇਦਾਰ ਉਹੀ ਹੋਏਗਾ।
ਤੇ ਦੋਸਤੋ, ਜਦੋਂ ਯੋਗਰਾਜ ਨੂੰ SATISH KAUL ਦੇ ਦਿੱਤੇ ਗਏ ਇਸ ਬਿਆਨ ਦਾ ਪਤਾ ਚੱਲਦਾ ਹੈ ਤਾਂ ਉਹ ਭਰੀ ਮੀਡੀਆ ਦੇ ਵਿੱਚ ਹੱਥ ਜੋੜ ਕੇ ਮਾਫੀ ਮੰਗਦਾ ਹੈ ਕਿ ਜੋ ਮਰਜ਼ੀ ਹੋ ਜਾਵੇ, ਅੱਗੋਂ ਕਿਸੇ ਦੀ ਮਦਦ ਨਹੀਂ ਕਰੇਗਾ ਉਹ।
ਮੇਰੇ ਤੋਂ ਹੋ ਗਈ ਹੈ ਗਲਤੀ, ਮੇਰੇ ਵੱਲੋਂ ਅੱਜ ਤੋਂ ਬਾਅਦ ਕੋਈ ਖੂਹ 'ਚ ਡਿੱਗਿਆ ਫਿਰ ਮੈਂ ਨਹੀਂ ਜੀ ਚੱਕਣਾ, ਕਿਉਂਕਿ ਮੈਂ ਹਮੇਸ਼ਾ ਜ਼ਿੰਦਗੀ 'ਚ ਇਹੀ ਚਾਹਿਆ ਕਿ ਇਹਦਾ ਵੀ ਭਲਾ ਹੋ ਜਾਏ, ਉਹਦਾ ਵੀ ਭਲਾ ਹੋ ਜਾਏ, ਤੇ ਜ਼ਮਾਨਾ ਭਲਾਈ ਦਾ ਹੈ ਨਹੀਂ। ਰੱਬ ਉਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ, ਖੁਸ਼ ਰੱਖਣ, ਮਹਾਰਾਜ ਨੂੰ ਤਰੱਕੀਆਂ ਬਖਸ਼ਣ। ਫੇਰ ਵੀ ਮੇਰੇ ਲਾਇਕ ਕਦੇ ਕੋਈ ਸੇਵਾ ਹੋਏਗੀ, ਮੈਂ ਉਹਨਾਂ ਲਈ ਹਾਜ਼ਰ ਹਾਂ।
ਤਾਂ ਦੋਸਤੋ, ਇਹ ਸੀ ਯੋਗਰਾਜ ਤੇ SATISH KAUL ਦਾ ਗਰਮਾਇਆ ਹੋਇਆ ਮੁੱਦਾ। ਤੇ ਦੋਸਤੋ, ਜੇ ਤੁਹਾਨੂੰ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜੇ ਤੁਸੀਂ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਦੋਸਤੋ।
Press the bell icon on the YouTube app and never miss another update.